Pulse Punjabi channel ਦੇ ਪ੍ਰੋਗਰਾਮ ਖਬਰਨਾਮਾ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਆਸਟ੍ਰੇਲੀਆ ਤੋਂ ਹਫ਼ਤਾਵਾਰੀ ਤੁਹਾਡੇ ਲਈ ਉਹ ਖਬਰਾਂ ਲੈ ਕੇ ਆਈਏ ਕਿ ਜਿਨ੍ਹਾਂ ਦੇ ਨਾਲ ਆਸਟ੍ਰੇਲੀਆ ਦੇ ਆਮ ਨਾਗਰਿਕ ਦਾ ਸਿੱਧਾ ਜਾਂ ਅਸਿੱਧਾ ਵਾਹ ਵਾਸਤਾ ਹੈ। ਪਹਿਲੀ ਵੱਡੀ ਖਬਰ ਹੈ ਆਸਟ੍ਰੇਲੀਅਨ ਡਰਾਈਵਿੰਗ ਲਾਇਸੈਂਸ ਦੇ ਨਿਯਮਾਂ ਦੇ ਵਿੱਚ ਜਿਹੜੀ ਵੱਡੀ ਤਬਦੀਲੀ ਕੀਤੀ ਗਈ ਹੈ 1 ਮਈ 2025 ਤੋਂ। ਆਸਟ੍ਰੇਲੀਅਨ ਗਵਰਨਮੈਂਟ ਨੇ ਤਿੰਨ ਸਟੇਟਾਂ ਨੂੰ ਛੱਡ ਕੇ ਬਾਕੀ ਸਟੇਟਾਂ ਤੇ ਟੈਰੀਟਰੀਜ਼ ਦੇ ਵਿੱਚ ਇਹ ਲਾਅ ਬਣਾ ਦਿੱਤਾ ਹੈ ਜਾਂ ਨਿਯਮ ਲਾਗੂ ਕਰ ਦਿੱਤਾ ਹੈ ਕਿ 1 ਮਈ 2025 ਤੋਂ ਕੋਈ ਵੀ ਆਸਟ੍ਰੇਲੀਆ ਦਾ ਪੀਆਰ ਨਾਗਰਿਕ ਆਪਣੇ ਓਵਰਸੀਜ਼ ਲਾਇਸੈਂਸ ਦੇ ਉੱਤੇ ਡਰਾਈਵ ਨਹੀਂ ਕਰ ਸਕੇਗਾ। ਹੁੰਦਾ ਕੀ ਸੀ ਕਿ ਜਿਹੜੇ ਵੀ ਆਸਟ੍ਰੇਲੀਆ ਦੇ ਪੀਆਰ ਨੇ, ਖਾਸ ਕਰ ਉਹਨਾਂ ਦੇ ਵਿੱਚ ਕਈ ਵਾਰ ਹੁੰਦਾ ਕਿ ਆਪਾਂ ਆਪਣੇ ਪੇਰੈਂਟਸ ਨੂੰ ਬੁਲਾ ਲੈਂਦੇ ਆ ਪੱਕੇ ਤੌਰ ਤੇ, ਤੇ ਉਹਨਾਂ ਕੋਲ ਆਸਟ੍ਰੇਲੀਅਨ ਲਾਇਸੈਂਸ ਨਹੀਂ ਹੁੰਦਾ, ਪਰ ਉਹਨਾਂ ਦੇ ਓਵਰਸੀਜ਼ ਲਾਇਸੈਂਸ ਤੇ ਉਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਡਰਾਈਵ ਕਰਨ ਦੀ ਅਨੁਮਤੀ ਮਿਲ ਜਾਂਦੀ ਆ। EDR, ਜਿਹਨੂੰ ਕਿ ਆਪਾਂ ਕਹਿੰਦੇ ਕਿ ਐਕਸਪੀਰੀਅੰਸ ਡਰਾਈਵਿੰਗ ਰੈਕੋਗਨੀਸ਼ਨ, ਜਾਂ ਪੰਜਾਬੀ ਦੇ ਵਿੱਚ ਮੈਂ ਕਹਿ ਲਵਾਂ ਕਿ ਅਨੁਭਵੀ ਡਰਾਈਵਰ ਮਾਨਤਾ ਦੇ ਤਹਿਤ ਉਹ ਆਸਟ੍ਰੇਲੀਆ ਦੇ ਵਿੱਚ ਡਰਾਈਵ ਕਰ ਸਕਦੇ ਸੀ। ਪਰ ਹੁਣ 1 ਮਈ 2025 ਤੋਂ ਅਜਿਹਾ ਨਹੀਂ ਹੋ ਸਕੇਗਾ ਸਾਰੀਆਂ ਸਟੇਟਸ ਤੇ ਟੈਰੀਟਰੀਜ਼ ਦੇ ਵਿੱਚ, ਸਿਵਾਏ ਕਿ ਕੁਈਨਜ਼ਲੈਂਡ, ਨਿਊ ਸਾਊਥ ਵੇਲਸ ਤੇ ਵੈਸਟਰਨ ਆਸਟ੍ਰੇਲੀਆ। ਹੁਣ ਵੈਸਟਰਨ ਆਸਟ੍ਰੇਲੀਆ ਤੇ ਨਿਊ ਸਾਊਥ ਵੇਲਸ ਦੇ ਵਿੱਚ ਇਹ ਜਿਹੜਾ ਨਿਯਮ ਆ, ਇਹ ਲਾਗੂ ਹੋਊਗਾ 1 ਨਵੰਬਰ 2025 ਤੋਂ, ਤੇ ਕੁਈਨਜ਼ਲੈਂਡ ਦੇ ਵਿੱਚ ਇਹ ਜਿਹੜਾ ਨਿਯਮ ਆ, ਉਹ ਲਾਗੂ ਹੋਊਗਾ ਅਗਲੇ ਸਾਲ ਮਿਡ ਨੈਕਸਟ ਈਅਰ, ਯਾਨੀ ਕਿ 1 ਜੁਲਾਈ ਦੀ ਸਵੇਰ ਤੋਂ। ਤਾਂ ਇਹ ਵੱਡੀ ਖਬਰ ਆ, ਖਾਸ ਕਰ ਆਪਣੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪੇਰੈਂਟਸ ਲਈ, ਕਿ ਉਹਨਾਂ ਦਾ ਜਿਹੜਾ ਓਵਰਸੀਜ਼ ਡਰਾਈਵਿੰਗ ਲਾਇਸੈਂਸ ਆ, ਉਹ ਹੁਣ ਵੈਲਿਡ ਨਹੀਂ ਹੋਏਗਾ ਜੇ ਉਹ ਪੀਆਰ ਨੇ। ਜੇ ਉਹ ਜਾਂ ਕੋਈ ਹੋਰ ਟੈਂਪਰੇਰੀ ਵਸਨੀਕ ਆ ਆਸਟ੍ਰੇਲੀਆ ਦਾ, ਜਿਵੇਂ ਕਿ ਸਟੂਡੈਂਟਸ ਉਸ ਸ਼੍ਰੇਣੀ ਦੇ ਵਿੱਚ ਆਉਂਦੇ ਨੇ, ਤਾਂ ਉਹਨਾਂ ਉੱਤੇ ਇਹ ਨਿਯਮ ਲਾਗੂ ਨਹੀਂ ਹੋਵੇਗਾ। ਸਿਰਫ ਪੀਆਰ ਵਸਨੀਕ ਓਵਰਸੀਜ਼ ਡਰਾਈਵਿੰਗ ਲਾਇਸੈਂਸ ਦੇ ਉੱਤੇ ਡਰਾਈਵਿੰਗ ਨਹੀਂ ਕਰ ਸਕਦੇ, ਜੇ ਤੁਸੀਂ ਨਿਊ ਸਾਊਥ ਵੇਲਸ, ਕੁਈਨਜ਼ਲੈਂਡ ਤੇ ਵੈਸਟਰਨ ਆਸਟ੍ਰੇਲੀਆ ਦੇ ਵਸਨੀਕ ਨਹੀਂ ਹੋ 1 ਮਈ 2025 ਤੋਂ। ਦੂਜੀ ਵੱਡੀ ਖਬਰ ਆ, ਜਿਹੜੀ ਵੱਡੀ ਸੂਚਨਾ ਮੈਂ ਕਹਿ ਲਵਾਂ ਕਿ stamp duty first home buyer ਦੇ ਵਿੱਚ ਕੁਈਨਜ਼ਲੈਂਡ ਦੇ ਉੱਤੇ ਪੂਰੀ ਤਰ੍ਹਾਂ ਨਾਲ ਮਾਫ ਕਰ ਦਿੱਤੀ ਗਈ ਹੈ। ਹੁੰਦਾ ਕੀ ਸੀ ਕਿ ਪਹਿਲਾਂ ਜੇ ਤੁਸੀਂ 7 ਲੱਖ ਤੱਕ ਦਾ ਘਰ ਲੈਂਦੇ ਹੋ, ਤਾਂ ਉਸ ਦੇ ਉੱਤੇ ਸਟੈਂਪ ਡਿਊਟੀ ਬਿਲਕੁਲ ਪੂਰੀ ਤਰ੍ਹਾਂ ਤੇ ਮਾਫ ਸੀ ਤੇ ਪਾਰਸ਼ਲ ਤੌਰ ਤੇ ਇਹ ਮਾਫ ਸੀਗੀ 8 ਲੱਖ ਤੱਕ ਦੇ ਘਰ ਦੇ ਉੱਤੇ, ਪਰ ਉਸ ਤੋਂ ਉੱਤੇ ਦੇ ਘਰ ਦੇ ਉੱਤੇ ਤੁਹਾਨੂੰ ਸਟੈਂਪ ਡਿਊਟੀ ਦੇਣੀ ਪੈਂਦੀ ਸੀ। ਪਰ ਹੁਣ ਇਹ ਪੂਰੀ ਤਰ੍ਹਾਂ 1 ਮਈ ਤੋਂ ਮਾਫ ਕਰ ਦਿੱਤੀ ਗਈ ਹੈ, ਜਿਸ ਦੇ ਨਾਲ ਘਰਾਂ ਦੀਆਂ ਕੀਮਤਾਂ ਦੇ ਵਿੱਚ ਹੋਰ ਥੋੜਾ, ਮੈਂ ਸਮਝਦਾ ਕਿ ਵਾਧਾ ਜਾਂ ਇਜ਼ਾਫਾ ਹੋਣ ਦੀ ਸੰਭਾਵਨਾ ਹੈ। ਤੀਜੀ ਸੂਚਨਾ ਹੈ ਕਿ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਫੈਡਰਲ ਇਲੈਕਸ਼ਨ ਹੋ ਰਹੀਆਂ ਨੇ, ਉਹ ਅੱਜ ਯਾਨੀ ਕਿ ਦਿਨ ਸ਼ਨੀਵਾਰ ਅੱਜ ਹੋ ਰਹੀਆਂ ਨੇ। ਕਈ ਲੋਕਾਂ ਨੇ ਪਹਿਲਾਂ ਹੀ ਆਪਣੀਆਂ ਜਿਹੜੀਆਂ ਵੋਟਾਂ ਨੇ ਅਰਲੀ VOTING ਦੇ ਕਰ ਦਿੱਤੀਆਂ ਨੇ, ਪਰ ਜਿਨ੍ਹਾਂ ਨੇ ਨਹੀਂ ਕੀਤੀਆਂ ਉਹ ਜ਼ਰੂਰ ਆਪਣੀ ਵੋਟ ਪਾਓ। ਤੇ ਜੇ ਤੁਸੀਂ ਆਪਣੀ ਵੋਟ ਨਹੀਂ ਪਾਉਂਦੇ, ਭੁੱਲ ਜਾਂਦੇ ਹੋ ਕਿਸੇ ਕਾਰਨ ਕਰਕੇ, ਤਾਂ ਤੁਹਾਨੂੰ ਤੇ ਜੇ ਤੁਹਾਡਾ ਇਹ ਪਹਿਲੀ ਵਾਰ ਤੁਸੀਂ ਇਹ ਮਿਸਟੇਕ ਕਰਦੇ ਹੋ ਤਾਂ ਤੁਹਾਨੂੰ 20 ਡਾਲਰ ਦਾ ਜਿਹੜਾ ਜੁਰਮਾਨਾ ਆਸਟ੍ਰੇਲੀਅਨ ਇਲੈਕਟੋਰਲ ਕਮਿਸ਼ਨ, ਕਿਆ ਕਹਿੰਦੇ, ਆਸਟ੍ਰੇਲੀਅਨ ਚੋਣ ਵਿਭਾਗ ਆ ਜਿਹੜਾ, ਉਹ ਤੁਹਾਨੂੰ 20 ਡਾਲਰ ਦਾ ਜੁਰਮਾਨਾ ਕਰਦੀ ਆ। ਤੇ ਪਰ ਜੇ ਇਹ ਦੂਜੀ ਮਿਸਟੇਕ ਆ ਤਾਂ 50 ਡਾਲਰ ਤੱਕ ਦਾ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਜੁਰਮਾਨਾ ਹੋ ਸਕਦਾ। ਤੇ ਇਸ ਤੋਂ ਅੱਗੇ ਜੇ ਮੈਟਰ ਕੋਰਟ ਦੇ ਵਿੱਚ ਜਾਂਦੀ ਆ ਤਾਂ ਉੱਥੇ ਤੁਹਾਨੂੰ 300 ਕੁਛ, ਮੇਰੇ ਖਿਆਲ 370 ਡਾਲਰ ਤੱਕ ਦਾ ਜੁਰਮਾਨਾ ਹੋ ਸਕਦਾ। ਤੇ ਨਾਲ ਹੀ ਨਾਲ ਤੁਹਾਨੂੰ ਜਿਹੜੀਆਂ ਚੋਣ ਕਮਿਸ਼ਨ ਕਹਿ ਲਵਾਂ, ਚੋਣ ਵਿਭਾਗ ਕਹਿ ਲਵਾਂ, ਉਹਨਾਂ ਦੀ ਜਿਹੜੀ ਲੀਗਲ ਕੋਸਟ ਦਾ ਜੁਰਮਾਨਾ ਵੀ ਕੋਰਟ ਦੇ ਵਿੱਚ ਦੇਣਾ ਪੈ ਸਕਦਾ। ਤਾਂ ਅਵੋਇਡ ਕਰੋ ਇਸ ਚੀਜ਼ ਨੂੰ ਤੇ ਆਪਣਾ ਧਿਆਨ ਨਾਲ ਆਪਣੇ ਕੈਂਡੀਡੇਟ ਚੁਣੋ ਤੇ ਦੇਖੋ ਉਹਨਾਂ ਨੇ ਪਾਸਟ ਦੇ ਵਿੱਚ ਕੀ ਕੀਤਾ, ਕੀ ਉਹਨਾਂ ਦਾ ਚੋਣ ਏਜੰਡਾ, ਤੇ ਆਪਣੀ ਵੋਟ ਦੀ ਸਮਝਦਾਰੀ ਦੇ ਨਾਲ ਵਰਤੋਂ ਕਰੋ। ਧੰਨਵਾਦ।